ਅਸੀਂ ਦੋਵੇਂ ਜਾਣੇ ਇੱਕ ਵਾਰ ਚੋਰੀ ਦੇ ਕੇਸ 'ਚ ਫੜੇ ਗਏ ਦੋਵੇਂ ਜਾਣੇ।
ਅੱਛਾ।
ਮਹੱਲੇ ਵਾਲਿਆਂ ਸਾਡੇ ਚਿੱਟੇ ਮੂੰਹ ਕਰਕੇ ਖੋਤਿਆਂ ਤੇ ਬਿਠਾ ਦਿੱਤੇ।
ਚਿੱਟੇ ਮੂੰਹ? ਕਾਲੇ ਤੇ ਸੁਣੇ ਨੇ, ਚਿੱਟੇ ਨਹੀਂ ਕਦੀ ਸੁਣੇ।
ਉਹ ਇਹ ਕੌਣ ਹੈ?
ਇਹ ਭਰਜਾਈ ਹੈ ਲਾਲਾ ਤੇਰੀ।
ਹੈਂ? ਓਏ, ਉਹ ਜਿੱਡੀ ਸੋਹਣੀ ਏ, ਤੇਰੀ ਭਰਜਾਈ ਹੋਣੀ ਹੂੰ।
ਨਹੀਂ ਲਾਲਾ, ਐਡੀ ਸੋਹਣੀ ਕੁੜੀ ਮੇਰੀ ਭਰਜਾਈ ਨਹੀਂ ਹੋ ਸਕਦੀ। ਤੇਰੀ ਭਰਜਾਈ ਹੈ।
ਉਹ ਦਮ ਕਰ, ਉਹ ਦਮ ਕਰਾ, ਦਮ ਕਰਾ, ਕਿਸੇ ਨੇ ਤੇਰਾ ਹੁਸਨ ਬੰਨਿਆ ਹੈ।
ਕਿਉਂ?
कौन है आप?
मैं मैं यहाँ मुलाजिम हूँ, ये मालिक है।
हाँ। अच्छा, ये मालिक है, मैं इसके साथ मेरी ना, हाँ जी, ਅੰਡਰਸਟੈਂਡਿੰਗ।
ਅੱਛਾ,
ਐਡੀ ਸਟੈਂਡਿੰਗ ਜੇ ਇਹ ਨਾ ਆਹੋ ਹੀ ਵਿਆਹ ਕਰਨ ਲੱਗੇ ਆ।
ਵੇ ਸ਼ੁਕਰ ਕਰ ਮੈਂ ਤੇਰੇ ਨਾਲ ਕਰ ਰਹੀ ਹਾਂ, ਅਸੀਂ ਵਿਆਹ ਕਰਨ ਲੱਗਿਆ, ਐਡਾ ਤੂੰ ਸੋਹਣਾ।
ਇਹਨੂੰ ਤੇ ਇਹਨੂੰ ਤੇ ਐਸ਼ਵਰਿਆ ਰਾਏ ਫੋਨ ਕਰਦੀ ਏ।
ਹਾਂਜੀ।
ਅੱਛਾ,
ਉਹ ਕਹਿੰਦੀ ਇੱਧਰ ਆ, ਤੇਰੀ ਲੱਤਾਂ ਤੋੜ ਦਿਆਂਗੀ। ਹੈ ਤੇ।
ਤੇ ਕਿਹਦੇ ਨਾਲ ਵਿਆਹ ਕਰਨ ਲੱਗੀ ਆ?
ਇਹਦੇ ਨਾਲ।
ਇਹਦੇ ਨਾਲ?
ਹਾਂ
ਅਸਤਗਫਾਰ। ਨਹੀਂ, ਤੁਸੀਂ ਸ਼ਹਿਰ ਦੀਆਂ ਕੁੜੀਆਂ ਜੇ, ਸਵੇਰੇ ਉੱਠ ਕੇ ਜੂਸ ਪੀਂਦੀਆਂ ਜੇ, ਕੋਲਡ ਡਰਿੰਕ ਪੀਂਦੀਆਂ, ਕਾਫੀ, ਇਹਨਾਂ ਦੀਆਂ ਔਰਤਾਂ ਅਸਤਗਫਾਰ ਉਹ ਸੁੱਤੀਆਂ ਉੱਠਦੀਆਂ ਹੀ।
ਹਾਂ।
ਵੇ ਮੀਦਿਆ, ਇੱਕ ਸਿਗਰਟ ਤੇ ਲਾ ਕੇ ਦੇ ਵੇ।
ਓਏ ਓਏ।